ਹਾਂਜੀ ਬਾਈ ਜੀ ਰੌਣਕ ਡੈਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਮਾਨਬੀਪੜੀਆਂ ਜ਼ਿਲ੍ਹਾ ਆ ਗਿਆ ਬਾਈ ਹੁਰੀਆ ਨੂੰ ਮਾਨਸਾ। ਤਹਿਸੀਲ ਵੀ ਬਾਈ ਜੀ ਮਾਨਸਾ। ਮੂਸਾ ਪਿੰਡ ਬਿਲਕੁਲ ਨਾਲ ਆ ਵੀਰੇ ਬਾਈ ਕਰੇ ਲੂ ਕਾਮ ਆ ਆਹ ਇੱਕ ਬਾਈ ਹੁਰੀਆ ਨੇ ਮੱਝ ਸੇਲ ਕਰਨੀ ਆ। ਕਿੰਨਾ ਮਸੂਆ ਕਿੰਨਾ ਇਹਦਾ ਪਿਛਲੇ ਸੂਆ ਦਾ ਦੁੱਧ ਆ ਤੇ ਕੀ ਇਹਦੀ ਡਿਮਾਂਡ ਰੋ ਬਾਈ ਸਾਰੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਮਾਲਕ ਨਾਲ ਕਰਾਂਗੇ। ਬਾਈ ਲਖਵੀਰ ਆਪਣੇ ਨਾਲ ਹੋ ਤੇ ਵੀਡੀਓ ਦੇ ਹੇਠਾਂ ਬਾਈ ਸਟਾਰਟਿੰਗ ਚ ਬਾਈ ਹੁਰੀਆ ਦਾ ਨੰਬਰ ਚੱਲੀ ਜਾਂਦਾ। ਆਜੋ ਆਪਾਂ ਮਾਲਕਾਂ ਤੋਂ ਸਾਰੀ ਜਾਣਕਾਰੀ ਲੈਨੇ ਆਂ ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲੋ 19 ਤਰੀਕ ਨੌਵਾਂ ਮਹੀਨਾ ਤੇ 2000 ਵੀਰੇ 25 ਦੀ ਵੀਡੀਓ ਆ ਬਾਕੀ ਆਜੋ ਦੋਸਤੋ ਆਪਾਂ ਸਾਰੀ ਗੱਲਬਾਤ ਬਾਈ ਨਾਲ ਕਰਦੇ ਆਂ ਹੋਰ ਬਾਈ ਜੀ ਕੀ ਹਾਲ ਆ ਜੀ ਠੀਕ ਆ ਬਾਈ ਸਤਿ ਸ੍ਰੀ ਅਕਾਲ ਬਾਈ ਸਤਿ ਸ੍ਰੀ ਅਕਾਲ ਬਾਈ ਪਿੰਡ ਮਾਨਵੀ ਬੜੀਆਂ ਮਾਨਵੀ ਬੜੀਆਂ ਮੂਸਾ ਕਿੰਨੇ ਕੁ ਦੂਰ ਐਥੋਂ 2 ਕਿਲੋਮੀਟਰ ਐ 2 ਕਿਲੋਮੀਟਰ ਮੂਸਾ ਮੂਸੇ ਪਿੰਡ ਦੇ ਵੀਰੇ ਬਿਲਕੁਲ ਨਾਲ ਆ ਕਿੰਨਾਵਾਂ ਸੂਆ ਸੁੰਦੀ ਐ ਵੀਰੇ ਇਹ ਜੀ ਤੀਜਾ ਸੂਆ ਸੁੰਦੀ ਐ ਤੀਜਾ ਸੂਆ ਅੱਜ ਕਿੰਨੇ ਦਿਨਾਂ ਦੀ ਕੱਚੀ ਐ 28 ਤਰੀਕ ਨੂੰ ਤਨ ਭਰੇ ਹੋਣਗੇ 28 ਨੂੰ 19 ਤਰੀਕ ਦੀ ਦੋਸਤੋ ਵੀਡੀਓ ਆ ਤਕਰੀਬਨ 8-9 ਦਿਨ ਹਜੇ ਲੈਂਦੀ ਆ ਹਨਾ ਹਾਂਜੀ ਹਾਂ ਬਾਕੀ ਸਿੰਗਾ ਸੁੰਗਾ ਦੀ ਬਹੁਤ ਸੋਹਣੀ ਆ ਵੀਰੇ ਗੱਬਣ ਕਿਹੜੇ ਸੀਮਨ ਤੋਂ ਆਇਦ ਕੀ ਇਹ ਐਮਨਤੀ ਤੋਂ ਆਈ ਐਮਨਤੀ ਦੇ ਸੀਮਨ ਤੋਂ ਹਾਂਜੀ ਜਮਾਜ ਅਰੀਜਨਲ ਭਰਿਆ ਹੋਇਆ ਵਧੀਆ ਹਾਂ ਗੁਰਪ੍ਰੀਤ ਡਾਕਟਰ ਆ ਜੀ ਕੋਟਲੀ ਤੋਂ ਠੀਕ ਆ ਛੋਟੀ ਕੋਟਲੀ ਤੋਂ ਉਹ ਤੋਂ ਭਰਿਆ ਹੋਇਆ ਕਰੇਲੂ ਕੰਮਾ ਖੋਲ ਕੇ ਤੋੜ ਲੀ ਫਿਰ ਵੀਰੇ ਹਾਂ ਤੋੜ ਲੂ ਤੋੜ ਇਧਰੋਂ ਤੋੜ ਲੈ ਵੀਰੇ ਐ ਲੰਮੀ ਲੈ ਜੀ ਇਧਰ ਚੰਗਾ ਬਾਕੀ ਦੋਸਤੋ ਸੁਣੋ ਮੈਂ ਤੋੜ ਕੇ ਦਿਖਾ ਦਿੰਦਾ ਤੀਜਾ ਸੂਆ ਬਾਈ ਕਹਿੰਦਾ ਸੁਣਦੀ ਐ ਤੇ ਮੇਰੇ ਪਿਛਲੇ ਸੂਏ ਕਿੰਨਾ ਕੁ ਦੁੱਧ ਰਿਆ ਦੂਜੇ ਦਾ 13 ਕਿਲੋ ਤੋਂ ਪਲੱਸ ਸੀਗਾ ਜੀ 13 ਕਿਲੋ ਤੋਂ ਪਲੱਸ ਸੀ ਹੈ ਹਾਂਜੀ ਕੰਡੇ ਬਾਕੀ ਦੋਸਤੋ ਸਰੀਰ ਸਰੂ ਦੀ ਝੋਟੀ ਚੰਗੀ ਆ ਥਣ ਲੇਵੇ ਦੀ ਦੇਖ ਲੋ ਲੈ ਚੱਲ ਵੀਰੇ ਹਾਂ ਆ ਦੇਖੋ ਬਾਈ ਕਰੋ ਚੈੱਕ ਜਿਹੜੇ ਵੀ ਭਰਾਣੇ ਖਰੀਦਣੀਆਂ ਨੰਬਰ 22 ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ ਡਿਮਾਂਡ ਆ ਜਿਹੜੀ ਉਹ ਵੀ ਆਪਾਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ ਵੀ ਕੀ ਮੁੱਲ ਕਰਦੇ ਆ ਬਈ ਅੱਗੇ ਇੱਕ ਜਿਹੜਾ ਹੁਰਦਵਾਲਾ ਬਾਈ ਇਹ ਤੇਰੀ ਬੋਲਾ ਆ ਦੇਖੋ ਬਾਈ ਜੀ ਕਰੋ ਚੈੱਕ ਕੱਲਾ ਕੱਲਾ ਥਣਾ ਤੇ ਵਧੀਆ ਗੈਪ ਤੇ ਥਣਾ ਦੋਸਤੋ ਚਵਾਈ ਵਾਲੇ ਵਧੀਆ ਥਣ ਲੱਗੇ ਹੋਏ ਆ 9 ਦਿਨ ਤਕਰੀਬਨ ਹਜੇ ਸੂਣ ਦੇ ਪਏ ਆ ਉਹਦੇ ਨੂੰ ਝੋਟੀ ਨੇ ਵਧੀਆ ਨਿਖਰ ਕੇ ਵਧੀਆ ਆਉਣਾਗਾ ਦੁੱਧ ਵੀ ਬਾਈ ਹੋਰੇ ਚੰਗਾ ਦੱਸਦੇ ਆ ਕਿੰਨਾ 13 14 ਦਿੱਤਾ ਵੀਰੇ ਹਾਂਜੀ ਹਾਂ 13 ਪਲੱਸ ਹੀ ਸੀ ਠੀਕ ਆ ਦੂਸਰੇ ਸੂਏ ਦਾ ਦੂਸਰੇ ਠੀਕ ਆ ਬਈ ਠੀਕ ਆ ਬਣ ਲੈ ਵੀਰੇ ਵੀਡੀਓ ਦੇ ਵਿੱਚ ਦੋਸਤੋ ਮੁੱਲ ਕਰਵਾ ਦਿੰਨਾ ਤੇ ਬਾਕੀ ਕੋਲੇ ਹੋ ਗਏ ਸਾਨੂੰ ਮੈਂ ਥਣ ਲੈ ਵੀ ਦੀ ਕੋਈ ਯਾਰ ਡਰਨ ਡੁਰਨ ਵਾਲਾ ਝੋਟੀ ਦੀ ਠੰਡੀ ਐ ਸੀ ਠੰਡੀ ਸੀ ਲੈ ਹਾਂ ਆ ਦੇਖੋ ਜਿਹੜੇ ਹਿਸਾਬ ਨਾਲੇ ਵੀਰੇ ਇੰਨੇ ਦਿਨ ਪਏ ਆ ਤਾਂ ਤੁਸੀਂ ਚੈੱਕ ਕਰ ਲਓ ਆ ਕਰੋ ਲੈ ਵੀ ਦੀ ਚੈੱਕ ਭਾਈ ਭਾ ਕੀ ਕਰਦਾ ਜਾਇਜ ਜਾਇਜ ਭਾਈ ਦੇ ਲੈਣਾ ਜਮਾ ਸਹੀ 1.5 ਲੱਖ ਰੁਪਏ 1.5 ਲੱਖ ਇਹ ਚੋ ਕੋਈ ਰਿਆਤ ਹੈਗੀ ਆ ਮੌਕੇ ਤੇ ਜਦੋਂ ਬੰਦਾ ਆਉਂਦਾ ਮੰਨ ਤਾਂ ਤਾਂ ਦੇਖ ਮੈਡਮ ਮੜ ਕੋਈ ਹੁੰਦਾ ਹੀ ਕਰਨਾ ਹੀ ਪੈਂਦਾ ਹਾਂ ਪਰ 1.5 ਲੱਖ ਜਮਾ ਜਾਇਜ ਹੀ ਆ 1.5 ਲੱਖ ਬਾਈ ਕਹਿੰਦਾ ਜਮਾ ਜਾਇਜ਼ ਮੁੱਲ ਕਰਿਆ ਆਪਾਂ ਇਹਦੇ ਚੋ ਮਾੜਾ ਮੋਟਾ 19-21 ਦਾ ਫਰਕ ਜਾ ਹੋਊਗਾ ਵੀ ਉਹੋ ਜੇ ਹਿਸਾਬ ਨਾਲ ਬਾਈ ਫੋਨ ਕਰ ਲਿਓ ਨੰਬਰ ਮਾਲਕਾਂ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ ਪਿੰਡ ਦਸਤਾ ਸੂਆ ਦਸਤਾ ਵੀਰੇ ਗੱਬਣੇ 29 ਤੋਂ ਆ ਜਿਹੜੇ ਭਰਾ ਨੂੰ ਪਸੰਦ ਆਉ ਲਾ ਲਿਓ ਬਾਈ ਹੋਰਿਆਂ ਨੂੰ ਫੋਨ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਸਤਿ ਸ਼੍ਰੀ ਅਕਾਲ ਬਾਈ ਜੀ ਸਾਰ